ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਹੈ ਕਿ ਪਰਮਾਤਮਾ ਦਾ ਕੋਈ ਆਕਾਰ ਨਹੀਂ, ਉਹ ਨਿਰੰਕਾਰ ਹੈ। ਔਰ ਜਿਹੜਾ ਨਿਰੰਕਾਰ ਹੈ, ਜਿਹੜਾ ਜਿਸ ਦਾ ਕੋਈ ਆਕਾਰ ਨਹੀਂ, ਫਿਰ ਉਸ ਦਾ ਕੋਈ ਰੰਗ ਵੀ ਨਹੀਂ ਜੇ ਹੋਏਗਾ, ਉਸ ਦੇ ਕੋਈ ਕੁਲ ਵੀ ਨਹੀਂ ਜੇ ਹੋਏਗੀ, ਉਸ ਦੀ ਕੋਈ ਬਰਾਦਰੀ, ਕੋਈ ਜ਼ਾਤ ਨਹੀਂ ਜੇ ਹੋਏਗੀ। ਤੇ ਜਿਹੜਾ ਨਿਰੰਕਾਰ ਹੈ, ਉਸ ਦੇ ਕੋਈ ਮਾਂ ਵੀ ਨਹੀਂ ਹੋਏਗੀ, ਕੋਈ ਬਾਪ ਨਹੀਂ ਜੇ ਹੋਏਗਾ। ਤੇ ਜਿਹੜਾ ਨਿਰੰਕਾਰ ਹੈ, ਨਾ ਉਸ ਨੂੰ ਕੋਈ ਜ਼ਖਮੀ ਕਰ ਸਕਦਾ ਹੈ, ਨਾ ਉਸ ਨੂੰ ਤੋੜ ਸਕਦਾ ਹੈ, ਨਾ ਭੰਨ ਸਕਦਾ ਹੈ, ਨਾ ਉਸ ਨੂੰ ਮਾਰ ਸਕਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਾਪ ਸਾਹਿਬ ਦੀ ਸ਼ੁਰੂਆਤ ਕੀਤੀ। ਪਹਿਲਾ ਛੰਦ ਇਸੇ ਬਾਬਤ ਪਾਤਸ਼ਾਹ ਨੇ ਉਚਾਰਨ ਕੀਤਾ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਪ੍ਰਮਾਤਮਾ ਨਿਰੰਕਾਰ ਹੈ। ਚੱਕਰ ਚਿੰਨ ਅਰ ਬਰਨ ਜ਼ਾਤ ਅਰ ਪਾਤ ਨਹਿੰਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਅਚਲ ਮੂਰਤ, ਪਰਮਾਤਮਾ ਦੀ ਜਿਹੜੀ ਹਸਤੀ ਹੈ ਨਾ, ਅਚਲ ਹੈ, ਉਹ ਚਲਾਇਮਾਨ ਨਹੀਂ। ਅਸੀਂ ਭੰਨ ਨਹੀਂ ਸਕਦੇ, ਤੋੜ ਨਹੀਂ ਸਕਦੇ, ਜ਼ਖਮੀ ਨਹੀਂ ਕਰ ਸਕਦੇ, ਉਸ ਨੂੰ ਮਾਰ ਨਹੀਂ ਜੇ ਸਕਦੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸ਼ਾਹ ਸਾਹਣ ਗਣੀਜੈ। ਪਰਮਾਤਮਾ ਸ਼ਾਹਾਂ ਦਾ ਸ਼ਾਹ ਹੈ, ਇੰਦਰਾਂ ਦਾ ਇੰਦਰ ਹੈ, ਉਸ ਵਰਗਾ ਹੋਰ ਕੋਈ ਦੂਜਾ ਨਹੀਂ। ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਨਿਰੰਕਾਰ ਦੀ ਪੂਜਾ ਵਿੱਚ ਜੋੜਿਆ ਹੈ, ਨਿਰੰਕਾਰ ਦੇ ਨਾਲ ਜੋੜਿਆ ਜਿਸ ਦਾ ਕੋਈ ਆਕਾਰ ਨਹੀਂ, ਕਿਉਂਕਿ ਨਿਰੰਕਾਰ ਦੇ ਨਾਲ ਜੁੜਾਂਗੇ ਤੇ ਨਿਰੰਕਾਰ ਵਾਲੇ ਗੁਣ ਸਾਡੇ ਅੰਦਰ ਆ ਜਾਣਗੇ। ਅਸੀਂ ਨਿਰੰਕਾਰ ਦੇ ਗੁਣਾਂ ਵਿੱਚ ਸਾਂਝੀਵਾਲ ਹੋ ਜਾਵਾਂਗੇ। ਨਿਰੰਕਾਰ ਦਾ ਗੁਣ ਹੈ ਕਿ ਉਹ ਨਿਰਭਉ ਹੈ, ਉਸ ਦੇ ਅੰਦਰ ਡਰ ਨਹੀਂ। ਤੇ ਜਿਹੜਾ ਨਿਰਭਉ ਦੇ ਨਾਲ ਜੁੜ ਗਿਆ ਨਾ, ਉਹ ਵੀ ਨਿਰਭਉ ਬਣ ਜਾਏਗਾ। ਉਹ ਨਿਰਵੈਰ ਹੈ, ਜਿਹੜਾ ਨਿਰਵੈਰ ਦੇ ਨਾਲ ਜੁੜ ਗਿਆ ਉਹ ਨਿਰਵੈਰ ਬਣ ਜਾਏਗਾ। ਪਰਮਾਤਮਾ ਅਕਾਲ ਮੂਰਤ ਹੈ, ਉਸ ਦੀ ਹਸਤੀ ਜਿਹੜੀ ਹੈ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ। ਔਰ ਸੱਚ ਜਾਣਿਓ, ਜਿਹੜਾ ਉਸ ਅਕਾਲ ਮੂਰਤ ਦੇ ਨਾਲ ਜੁੜ ਗਿਆ ਉਹ ਵੀ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੋ ਜਾਏਗਾ। ਸਰੀਰਕ ਤੌਰ ਤੇ ਭਾਵੇਂ ਸਮੇਂ ਦਾ ਪ੍ਰਭਾਵ ਜ਼ਰੂਰ ਰਹੇਗਾ, ਪਰ ਮਨ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਜੇ ਰਹੇਗਾ। ਭਾਵ ਕਿ ਖੁਸ਼ੀ, ਗਮੀ, ਦੁੱਖ ਤੇ ਸੁੱਖ, ਅਮੀਰੀ ਤੇ ਗਰੀਬੀ ਤੋਂ ਉਹ ਨਿਰਲੇਪ ਹੋ ਜਾਏਗਾ, ਉੱਪਰ ਉੱਠ ਜਾਏਗਾ। ਇਹ ਸਮਾਂ ਜਿਹੜਾ ਹੈ ਦੁੱਖ ਸੁੱਖ ਦਾ, ਖੁਸ਼ੀ ਗਮੀ ਗਮੀ ਦਾ, ਅਮੀਰੀ ਤੇ ਗਰੀਬੀ ਦਾ, ਉਸ ਦੇ ਮਨ ਦੇ ਉੱਤੇ ਕਦੇ ਪ੍ਰਭਾਵ ਨਹੀਂ ਜੇ ਪਾ ਸਕਦਾ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਉਸ ਨਿਰੰਕਾਰ ਦੇ ਨਾਲ ਜੋੜਿਆ ਹੈ। ਔਰ ਬੜੇ ਮਾਣ ਦੀ ਗੱਲ ਹੈ, ਸਾਨੂੰ ਮਾਣ ਕਰਨਾ ਚਾਹੀਦਾ ਹੈ ਕਿ ਸਤਿਗੁਰੂ ਪਾਤਸ਼ਾਹ ਨੇ ਆਪਣੀ ਹਯਾਤੀ ਦੇ ਅੰਦਰ ਕਿਸੇ ਨੂੰ ਆਪਣੇ ਨਾਲ ਨਹੀਂ ਜੇ ਜੋੜਿਆ। ਜਿਵੇਂ ਦੇ ਅੱਜ ਪਖੰਡੀ ਮਿਲ ਜਾਂਦੇ ਨੇ ਨਾ, ਆਪਣੇ ਨਾਲ ਜੋੜਦੇ ਨੇ, ਆਪਣੇ ਫੋਲੋਵਰਸ ਬਣਾਉਂਦੇ ਨੇ।